ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਅੱਜ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਰਮੀਤ ਪਠਾਨਮਾਜਰਾ ਤੇ ਇੱਕ ਪਾਸੇ ਉਹਨਾਂ ਨੂੰ ਹਰਿਆਣੇ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਤੇ ਬਾਅਦ ਵਿੱਚ ਉਹਨਾਂ ਦੇ ਸਾਥੀਆਂ ਵੱਲੋਂ ਜਿਹੜਾ ਹੈ ਗੋਲੀਬਾਰੀ ਕੀਤੀ ਗਈ ਤੇ ਜਿਹਦੇ ਨਾਲ ਚੱਲਦਿਆਂ ਪਠਾਨਮਾਜਰਾ ਜਿਹੜੇ ਨੇ ਵਿਧਾਇਕ ਨੇ ਉਹ ਮਤਲਬ ਉੱਥੋਂ ਫਰਾਰ ਹੋ ਗਏ ਨੇ। ਫਰਾਰ ਹੋਣ ਤੋਂ ਬਾਅਦ ਕਾਫੀ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਵਿਧਾਇਕਾਂ ਤੇ ਮੰਤਰੀਆਂ ਨੂੰ ਉਹਨਾਂ ਨੇ ਕਿਹਾ ਹੈ ਕਿ ਤੁਹਾਨੂੰ ਨਹੀਂ ਡਰਨਾ ਚਾਹੀਦਾ, ਤੁਹਾਨੂੰ ਜਿਹੜਾ ਹੈ ਹਿੱਕ ਤਾਣ ਕੇ ਆਪਣੀ ਜਿਹੜੀ ਹੈ ਗੱਲ ਰੱਖਣੀ ਚਾਹੀਦੀ ਹੈ, ਤੁਹਾਨੂੰ ਕਿਸੇ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਹੈ ਸਾਹਮਣਾ ਕਰਨਾ ਚਾਹੀਦਾ ਹੈ, ਕਿਉਂਕਿ ਜਿਵੇਂ ਇਹਨਾਂ ਨੇ ਲੁੱਟ ਖਸੁੱਟ ਕੀਤੀ, ਜਿਵੇਂ ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੀਆਂ ਨੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੀਆਂ ਗੱਲਾਂ ਨਹੀਂ ਕੀਤੀਆਂ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਸੀ ਉਦੋਂ ਇਹਨਾਂ ਦਾ ਮੂੰਹ ਕੁਛ ਹੋਰ ਸੀ ਤੇ ਅੱਜ ਇਹ ਕੁਛ ਹੋਰ ਬੋਲਦੇ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਜਿਵੇਂ ਹੀ ਉਹਨਾਂ ਦਾ ਪੰਜ ਵਜੇ ਤੜਕੇ ਬਿਆਨ ਹੋਇਆ ਆਇਆ ਤਾਂ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਦੀ ਗੱਲ ਸਾਹਮਣੇ ਆ ਗਈ। ਤੇ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਕਿਸ ਜਿਹੜੇ ਕਿਸ ਬੇਸ ਤੇ ਕੀਤੀ ਗਈ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਵਿਧਾਇਕ ਹਰਮਸ ਹਰਮੀਤ ਸਿੰਘ ਪਠਾਨਮਾਜਰਾ ਦੇ ਵਕੀਲ ਬਿਕਰਮ ਸਿੰਘ ਭੁੱਲਰ ਨੇ ਕਿਹਾ ਕਿ ਇੱਕ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਟਿਆਲਾ ਪੁਲਿਸ ਨੇ ਪਠਾ ਪਠਾਨਮਾਜਰਾ ਵਿਰੁੱਧ ਕੇਸ ਦਰਜ ਕੀਤਾ ਹੈ। ਇਹ ਮਾਮਲਾ ਜੀਰਕਪੁਰ ਦੀ ਇੱਕ ਔਰਤ ਦੀ ਸ਼ਿਕਾਇਤ ਤੇ ਦਰਜ ਕੀਤਾ ਗਿਆ ਸੀ, ਜਿਸ ਨੇ ਕਿਹਾ ਸੀ ਕਿ ਉਸਨੇ ਪਠਾਨਮਾਜਰਾ ਦੋ ਹਜ਼ਾਰ ਤੇਰਾਂ ਚੌਦਾਂ ਵਿੱਚ ਸੋਸ਼ਲ ਮੀਡੀਆ ਤੇ ਮਿਲੇ ਸਨ ਤੇ ਦੋ ਹਜ਼ਾਰ ਇੱਕੀ ਵਿੱਚ ਵਿਆਹ ਕਰਵਾ ਲਿਆ ਸੀ। ਭੁੱਲਰ ਨੇ ਅੱਗੇ ਇਹ ਕਿਹਾ ਕਿ ਪਠਾਨਮਾਜਰਾ ਨੂੰ ਮਾਰਚ ਦੋ ਹਜ਼ਾਰ ਬਾਈ ਵਿੱਚ ਪਟਿਆਲਾ ਦੇ ਸਨੌਰ ਦੇ ਚੋਣ ਲੜਨ ਦਾ ਮੌਕਾ ਮਿਲਿਆ। ਇਸ ਤੋਂ ਬਾਅਦ ਤੇਈ ਅਗਸਤ ਦੋ ਹਜ਼ਾਰ ਬਾਈ ਨੂੰ ਔਰਤ ਨੇ ਪੰਜਾਬ ਹਾਈ ਕੋਰਟ ਵਿੱਚ ਅਰਜ਼ੀ ਦਾਇਰ ਕੀਤੀ, ਜਿਸ ਤੋਂ ਬਾਅਦ ਅਦਾਲਤ ਨੇ ਦੋ ਹਜ਼ਾਰ ਚੌਵੀ ਵਿੱਚ ਰੋਪੜ ਪੁਲਿਸ ਨੇ ਮਾਮਲੇ ਦੀ ਜਾਂਚ ਕਰਨ ਲਈ ਕਿਹਾ। ਐਡਵੋਕੇਟ ਭੁੱਲਰ ਨੇ ਕਿਹਾ ਦੱਸਿਆ ਕਿ ਔਰਤ ਵਿਰੁੱਧ I T I act ਚਾਰ ਪੰਜ ਮਾਮਲੇ ਦਰਜ ਸਨ। ਉਹਨਾਂ ਨੇ ਕਿਹਾ ਕਿ ਹੜ੍ਹਾਂ ਕਾਰਨ ਪਟਿਆਲੇ ਵਿੱਚ ਹਾਲਾਤ ਖਰਾਬ ਹਨ। ਵਿਧਾਇਕ ਪਠਾਨਮਾਜਰਾ ਆਪਣੇ ਇਲਾਕੇ ਦੇ ਲੋਕਾਂ ਦੀ ਮਦਦ ਕਰਨ ਲਈ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇੱਕ ਆਈ ਪੀ ਐਸ ਅਧਿਕਾਰੀ ਤੇ ਤੋਂ ਜਿਹੜੇ ਦੋਸ਼ ਲਾਏ। ਇਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਵਿੱਚ ਇਸ ਮਾਮਲੇ ਉੱਪਰ ਖਿਲਾਫ ਐਫ ਆਰ ਆਈ ਦਰਜ ਕੀਤੀ ਗਈ ਹੈ। ਤੇ ਉਹ ਐਫ ਆਰ ਆਈ ਇਹ ਹੈ ਕਿ ਹਰਮੀਤ ਸਿੰਘ ਪਠਾਨਮਾਜਰਾ ਦੀ ਸਾਹਮਣੇ ਆਈ ਵੀਡੀਓ ਪਠਾਨਮਾਜਰਾ ਦੀ ਜਿਸ ਗੈਰ ਕਾਨੂੰਨੀ ਮਾਮਲੇ 'ਚ ਦਰਜ ਕੀਤਾ। ਉਹਨਾਂ ਨੇ ਪੰਜਾਬ ਨੂੰ ਲੋਕਾਂ ਨੂੰ ਕਿਹਾ ਕਿ ਜੋ ਕਿ ਉਹਨਾਂ ਨੇ ਆਵਾਜ਼ ਉਠਾਈ, ਇਸੇ ਕਰਕੇ ਉਹਨਾਂ ਤੇ ਜਿਹੜਾ ਪੁਰਾਣਾ ਪਰਚਾ ਹੈ ਜਿੱਥੇ ਇੱਕ ਔਰਤ ਨੂੰ ਉਹ ਮਿਲੇ ਤੇ ਉਸ ਤੋਂ ਬਾਅਦ ਉਹਨਾਂ ਨੇ ਵਿਆਹ ਵੀ ਕਰਵਾ ਲਿਆ ਗਿਆ, ਲੇਕਿਨ ਮੇਰੇ ਉੱਤੇ ਜਿਹੜਾ ਹੈ ਬਲਤਕਾਰ ਦਾ ਮਤਲਬ ਕਿ ਰੇਪ ਕੇਸ ਦਾ ਮਾਮਲਾ ਦਰਜ ਕਰ ਦਿੱਤਾ ਗਿਆ। ਲੇਕਿਨ ਉਹ ਕਹਿੰਦੇ ਕਿ ਇਹੋ ਜਿਹੀ ਕੋਈ ਗੱਲ ਨਹੀਂ ਸੀ, ਲੇਕਿਨ ਫਿਰ ਵੀ ਉਹਨਾਂ ਨੇ ਕਿਹਾ ਕਿ ਜਿਹੜੇ ਮਾਮਲੇ ਤੇ ਮੇਰੇ ਉੱਤੇ ਇਹ ਦੋਸ਼ ਲਾਉਂਦੇ ਸਾਹਮਣੇ ਆ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ। ਲੇਕਿਨ ਹੁਣ ਮੈਂ ਸੱਚੀਆਂ ਗੱਲਾਂ ਖੋਲ੍ਹਣੀਆਂ ਸ਼ੁਰੂ ਕਰ ਦਿਆਂਗਾ ਕਿ ਕਿੰਨਾਂ ਨੇ ਨੀਲੀਆਂ ਫਿਲਮਾਂ ਬਣਾਈਆਂ ਤੇ ਕਿੰਨਾਂ ਦੀਆਂ ਉਹ ਫਿਲਮਾਂ ਵਿੱਚ ਸਾਥ ਦਿੱਤਾ ਗਿਆ, ਜਿਸ ਪਿੱਛੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਕਾਫੀ ਡਰੇ ਹੋਏ ਨੇ। ਉਹ ਜਿਹੜੇ ਨੇ ਪਠਾਨ ਮਾਜਰਾ, ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਹਰ ਇੱਕ ਚੀਜ਼ ਉਹ ਸਾਬਿਤ ਕਰਦੀ ਕਰਕੇ ਵਿਖਾਵਾਂਗਾ, ਜਿੱਥੇ ਉਹਨਾਂ ਨੇ ਦਿੱਲੀ ਲੋਬੀ ਵਾਲਿਆਂ ਦਾ ਖੁੱਲ੍ਹ ਕੇ ਨਾਮ ਲਿਆ ਤੇ ਦੂਸਰੇ ਪਾਸੇ ਇਸ ਚੀਜ਼ ਦੇ ਚੱਲਦਿਆਂ ਹਰ ਇੱਕ ਦਿੱਲੀ ਲੋਬੀ ਦੇ ਲੋਕ ਡਰੇ ਹੋਏ ਨੇ, ਖਾਸ ਕਰਕੇ ਕਨਵੀਨਰ ਅਰਵਿੰਦ ਕੇਜਰੀਵਾਲ, ਕਿਉਂਕਿ ਪਠਾਨ ਮਾਜਰਾ ਵੱਲੋਂ ਜਿਹੜੀਆਂ ਸੱਚੀਆਂ ਗੱਲਾਂ ਨੇ ਉਹ ਮੀਡੀਆ ਸਾਹਮਣੇ ਲਿਆਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਉਹਨਾਂ ਨੇ ਕਿਹਾ ਕਿ ਮੈਂ ਸੋਸ਼ਲ ਮੀਡੀਆ ਤੇ ਹਰ ਇੱਕ ਜਿਹੜੀ ਹੈ ਛੁਪੀ ਹੋਈ ਗੱਲ ਸਾਹਮਣੇ ਲਿਆ ਕੇ ਰੱਖ ਦੇਵਾਂਗਾ, ਜਿੱਥੋਂ ਲੋਕਾਂ ਨੂੰ ਸਾਬਿਤ ਹੋ ਜਾਵੇਗਾ ਕਿ ਪੰਜਾਬ ਦੇ ਵਿੱਚ ਗੰਦ ਪਾਉਣ ਵਾਲੇ ਅਸਲ ਵਿੱਚ ਜਿਹੜੇ ਨੇ ਦਿੱਲੀ ਲੋਬੀ ਵਾਲੇ ਲੋਕ ਨੇ ਤੇ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਇਸੇ ਕਰਕੇ ਚੱਲਦਿਆਂ ਹੀ ਉਹਨਾਂ ਉੱਤੇ ਵੱਡਾ ਜਿਹੜਾ ਮਾਮਲਾ ਦਰਜ ਕਰਾ ਦਿੱਤਾ ਗਿਆ, ਜਿੱਥੇ ਉਹਨਾਂ ਦੇ ਪੁਰਾਣੇ ਜਿਹੜੇ ਨੇ ਪੁਰਾਣੇ ਉਹਨਾਂ ਦੇ ਜਿੰਨੇ ਵੀ ਉਹਨਾਂ ਤੇ ਕੇਸ ਚੱਲ ਰਹੇ ਸੀ ਉਹ ਖੇਡ ਕੇ ਰੱਖ ਦਿੱਤੇ ਆਮ ਆਦਮੀ ਪਾਰਟੀ ਵੱਲੋਂ। ਲੇਕਿਨ ਹੁਣ ਜਿਹੜੇ ਨੇ ਪਠਾਨ ਮਾਜਰਾ ਇੱਕ ਵਾਰੀ ਫਰਾਰ ਨੇ, ਲੇਕਿਨ ਉਹਨਾਂ ਨੇ ਕਿਹਾ ਕਿ ਇਹ ਸੱਚਾਈ ਮੈਂ ਲੋਕਾਂ ਸਾਹਮਣੇ ਲਿਆ ਕੇ ਹੀ ਰਵਾਂਗਾ। ਧੰਨਵਾਦ।